ਅਹਿਮ ਤੇ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੰਮ੍ਰਿਤਪਾਲ ਸਿੰਘ ਦੇ ਉੱਤੇ ਤੀਜੀ ਵਾਰ NSA ਲਗਾਉਣ ਤੋਂ ਬਾਅਦ ਸਮਾਜ ਸੇਵੀ ਭਾਨਾ ਸਿੱਧੂ ਭੜਕਦੇ ਹੋਏ ਨਜ਼ਰ ਆਏ ਤੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੀ ਜੇਲ੍ਹ ਦੇ ਅੰਦਰੋਂ ਕਥਿਤ ਆਡੀਓ ਵਾਇਰਲ ਹੋਈ ਆ, ਉਸ ਮਾਮਲੇ ਦੇ ਉੱਤੇ ਵੀ ਭਾਨਾ ਸਿੱਧੂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤੇ ਹੁਣ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਏ ਨੇ ਕਿ NSA ਦਾ ਵਿਰੋਧ ਕੀਤਾ ਜਾਵੇਗਾ। NSA ਤੀਜੀ ਵਾਰ ਲਗਾਈ ਗਈ ਆ, ਤਾਂ ਆਖਰ ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰੇ ਨੇ ਭਾਨਾ ਸਿੱਧੂ, ਕੀ ਅਪੀਲ ਕੀਤੀ ਆ, ਕਿਹੜਾ ਵੱਡਾ ਐਲਾਨ ਕਰ ਦਿੱਤਾ ਭਾਨੇ ਸਿੱਧੂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਹੱਕ ਦੇ ਵਿੱਚ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਜ਼ਰੂਰੀ ਵਿਸ਼ੇ ਤੇ ਗੱਲਬਾਤ ਕਰਨੀ ਹੈ। ਵਿਸ਼ਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੇ NSA ਬਾਰੇ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਚੈਨਲਾਂ ਨੇ ਇਹ ਵੀਡੀਓ ਨਹੀਂ ਚਲਾਉਣੀ, ਤੁਹਾਡਾ ਆਪਣਾ ਫਰਜ਼ ਸਮਝ ਕੇ ਸਾਰੇ ਪੰਜਾਬ ਦੇ ਵਿੱਚ ਇਹ ਵੀਡੀਓ ਪਹੁੰਚਾਉਣੀ। ਤੁਹਾਨੂੰ ਸਭ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ NSA ਤਹਿਤ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਨੇਗੇ, ਤੀਜੀ ਵਾਰੀ ਜਿਹੜਾ ਉਹਨਾਂ ਉੱਪਰ NSA ਲੱਗ ਚੁੱਕਿਆ। ਇਸ ਕਰਕੇ ਜਿਹੜੇ ਉਹਨਾਂ ਦੇ ਦੂਜੇ ਸਾਥੀ ਨੇਗੇ, ਉਹਨਾਂ ਦੇ ਵੀ ਤੁਸੀਂ ਰੋਜ਼ ਹੀ ਆਡੀਓ ਵੀਡੀਓ ਜੇਲ੍ਹਾਂ ਦੇ ਵਿੱਚ ਸੁਣਦੇ ਹੀ ਹੋ ਵੀ ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਵਰਤੀਰਾ ਹੋ ਰਿਹਾ ਹੈ, ਕਿਸ ਤਰ੍ਹਾਂ ਉਹ ਜਿਹੜਾ ਕਿ ਆਪਣਾ ਇੱਕ ਦੁੱਖ ਹੰਢਾ ਰਹੇ ਨੇਗੇ। ਪਰ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਇਹ ਆਪਣਾ ਹਾਂ ਦਾ ਨਾਰਾ ਮਾਰੀਏ, ਕਿਉਂਕਿ ਇਹਨਾਂ ਲੀਡਰਾਂ ਨੂੰ ਇਹ ਚੀਜ਼ ਦਾ ਬੜਾ ਵੱਡਾ ਡਰ ਹੈ ਕਿ ਸਾਡੇ ਤੋਂ ਵੱਧ ਕੋਈ ਨੌਜਵਾਨਾਂ ਲੋਕਾਂ ਨੂੰ, ਕੋਈ ਵੀ ਨੌਜਵਾਨ ਲੋਕਾਂ ਨੂੰ ਜਗਾਵੇ ਨਾ, ਨੌਜਵਾਨਾਂ ਨੂੰ ਸਿੱਧੇ ਰਸਤੇ ਨਾ ਪਾਵੇ। ਇਹਨਾਂ ਨੂੰ ਬਹੁਤ ਵੱਡਾ ਡਰ ਆ ਵੀ ਪਤਾ ਨਹੀਂ ਸਾਡੀਆਂ ਕੁਰਸੀਆਂ ਚਲੀਆਂ ਜਾਣਗੀਆਂ। ਇਸ ਕਰਕੇ ਇਹ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ ਕੋਈ ਨੌਜਵਾਨ ਆਪਣੇ ਪੰਜਾਬ ਦੀ ਗੱਲ ਕਰੇ, ਕੋਈ ਨੌਜਵਾਨ ਆਪਣੇ ਸਿੱਖੀ ਦੀ ਗੱਲ ਕਰੇ, ਆਪਣੇ ਹੱਕਾਂ ਦੀ ਗੱਲ ਕਰੇ। ਇਹ ਚੀਜ਼ ਇਹਨਾਂ ਨੂੰ ਬਰਦਾਸ਼ਤ ਨਹੀਂ ਹੈਗੀ। ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਪਿਆਰੀਆਂ ਨੇਗੀਆਂ। ਇਸ ਕਰਕੇ ਜਿਹੜੀਆਂ ਸਰਕਾਰਾਂ ਦੀ ਗੱਲ ਕਰੀਏ, ਮੌਜੂਦਾ ਸਰਕਾਰ ਪੰਜਾਬ ਸਰਕਾਰ ਦੀ ਗੱਲ ਕਰੀਏ, ਸੈਂਟਰ ਸਰਕਾਰ ਦੀ ਗੱਲ ਕਰੀਏ, ਉਹ ਤਾਂ ਦੁਸ਼ਮਣ ਸਾਡੇ ਪੰਜਾਬ ਦੀਆਂ ਬਣੀਆਂ ਹੋਈਆਂ ਨੇਗੀਆਂ। ਪਰ ਜਿਹੜੇ ਹੋਰ ਲੀਡਰ ਨੇ, ਤੁਸੀਂ ਦੇਖਦੇ ਹੋ ਰੋਜ਼ ਹੀ, ਉਹਨਾਂ ਨੇ ਵੀ ਇਹ ਸਾਰੇ ਲੀਡਰ ਦੇਖੋ ਆਪਸ ਦੇ ਵਿੱਚ ਕਿਵੇਂ ਰਲੇ ਮਿਲੇ ਹੋਏ ਨੇਗੇ। ਤੁਸੀਂ ਇਸ ਚੀਜ਼ ਨੂੰ ਸਮਝੋ। ਮੈਂ ਅੱਜ ਇਹ ਗੱਲ ਬੋਲ ਰਿਹਾ ਕਿ ਆਹ ਜਿਹੜਾ ਕਿ ਇੱਕ ਬਿਕਰਮ ਮਜੀਠੀਆ ਵਰਗਾ ਪੂਰਾ ਟੋਲਾ ਹੈ, ਇਹ ਟੋਲਾ ਕਿੰਨਾ ਖਿਲਾਫਤ ਕਰਦਾ ਹੈ। ਇਹ ਟੋਲੇ ਨੂੰ ਬੜਾ ਵੱਡਾ ਡਰ ਹੈ ਵੀ ਪਤਾ ਨਹੀਂ ਅਸੀਂ ਬਾਹਲੇ ਵੱਡੇ ਪੰਥ ਦਰਦੀ ਆ, ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਅਸੀਂ ਸਾਰਾ ਇਸ ਚੀਜ਼ ਦੇ ਅਸੀਂ ਬਸ ਮਾਲਕ ਹਾਂ। ਇਹ ਬਹੁਤ ਟੋਲੇ ਨੂੰ ਡਰ ਹੈ। ਦੇਖੋ, ਪੰਜਾਬ ਸਰਕਾਰ ਦਾ ਤੁਹਾਨੂੰ ਸਭ ਨੂੰ ਪਤਾ ਹੀ ਆ, ਇਹ ਡਰਾਮੇ ਜਿਹੜੇ ਦੂਜੇ ਤੀਜੇ ਦਿਨ ਕਰਦੇ ਰਹਿੰਦੇ ਨੇਗੇ ਆ ਹੋਰ ਜਿਹੜੇ ਵਿਰੋਧੀ ਧਿਰ ਦੇ ਬੰਦੇ, ਇਹ ਅੰਦਰੋਂ ਸਾਰੇ ਰਲੇ ਮਿਲੇ ਹੋਏ ਨੇਗੇ। ਇਹਨਾਂ ਨੂੰ ਸਿਰਫ ਐ ਵੀ ਬਾਰੀਆਂ ਬੰਨ੍ਹੀਆਂ ਹੋਈਆਂ ਨੇਗੀਆਂ ਵੀ ਹੁਣ ਤੁਸੀਂ ਹੋ ਫਿਰ ਅਸੀਂ ਹੋ, ਪਰ ਜਿਹੜੇ ਨਵਿਆਂ ਬੰਦਿਆਂ ਨੂੰ ਨਹੀਂ ਅਸੀਂ ਅੱਗੇ ਆਉਣ ਦੇਣਾ, ਨਵੇਂ ਬੰਦਿਆਂ ਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ। ਮਕਸਦ ਅਸਲ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਣ ਦਾ, NSA ਤਹਿਤ ਤੀਜੀ ਵਾਰੀ NSA ਲਾਉਣ ਦਾ ਕਾਰਨ ਇਹ ਹੈ ਕਿ ਤੁਸੀਂ ਇਹ ਚੀਜ਼ ਦਾ ਪਤਾ ਲੱਗਦਾ ਨਾ ਵੀ ਹੋਰਾਂ ਗੱਲਾਂ ਤੇ, ਫੋਕੀਆਂ ਗੱਲਾਂ ਤੇ ਰੋਜ਼ ਡਰਾਮੇ ਬਹੁਤ ਕਰਦੇ ਨੇਗੇ, ਪਰ ਤੁਹਾਨੂੰ ਨਿਕਲ ਕੇ ਘਰਾਂ ਦੇ ਵਿੱਚੋਂ ਬਾਹਰ ਆਉਣਾ ਪੈਣਾ ਹੈ। ਕੱਲ੍ਹ ਨੂੰ ਯਾਨੀ ਕਿ 27 ਤਰੀਕ ਨੂੰ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਉਲੀਕੇ ਹੋਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ।
ਮੇਰੀ ਕੱਲ੍ਹ ਨੂੰ ਤਰੀਕ ਹੈ, ਮੈਨੂੰ ਉਹ ਵੀ ਭੁਗਤਣੀ ਪੈਣੀ ਆ ਵੀਰੋ। ਸਾਰੇ ਜਿਹੜੇ ਝੂਠੇ ਪਰਚੇ, ਜੋ ਕੁਝ ਸਰਕਾਰਾਂ ਨੇ ਕੀਤੇ ਹੋਏ ਨੇਗੇ, ਮੇਰੀ ਮਜਬੂਰੀ ਆ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਭਰਾਵਾਂ ਨੂੰ ਬੇਨਤੀ ਕਰਦਾ, ਫਿਰ ਵੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਹਾਜ਼ਰੀ ਕਿਸੇ ਵੀ ਥਾਂ ਤੇ ਲਗਾਵਾਂਗੇ, ਪਰ ਸਾਰੇ ਆਪੋ ਆਪਣੇ ਫਰਜ਼ ਸਮਝਦੇ ਹੋਏ ਡੀਸੀ ਨੂੰ ਮੰਗ ਪੱਤਰ ਦੇਣੇ ਆ ਵੀ ਤੀਜੀ ਵਾਰ ਜਿਹੜਾ ਐਨਐਸਏ ਕਿਉਂ ਲਾਇਆ ਗਿਆ, ਕਿਉਂਕਿ ਇਹਨਾਂ ਨੇ ਜਿਹੜੀਆਂ ਮਨ ਘੜਤ ਰੋਜ਼ ਦੂਜੇ ਤੀਜੇ ਦਿਨ ਕਹਾਣੀਆਂ ਬਣਾਉਂਦੇ ਨੇਗੇ, ਟੋਲਾ ਸਾਰਾ। ਦੇਖੋ ਜੀ, ਅੰਮ੍ਰਿਤਪਾਲ ਨੇ ਉਹਨੂੰ ਧਮਕੀ ਦੇਤੀ ਜੀ, ਅੰਮ੍ਰਿਤਪਾਲ ਨੇ ਉਹ ਕਰਤਾ, ਉਹ ਕਰਤਾ। ਇਸ ਕਰਕੇ ਜਿਹੜੀਆਂ ਮਨ ਘੜਤ ਕਹਾਣੀਆਂ ਬਣਾਉਂਦੇ ਨੇ, ਸਾਰੀਆਂ ਝੂਠੀਆਂ ਹੁੰਦੀਆਂ ਨੇਗੀਆਂ। ਕਈ ਵਾਰੀ ਇਹ ਲੱਗਦਾ ਵੀ ਯਾਰ ਕਿੱਡਾ ਵੱਡਾ ਕੁਫਰ, ਕਿੱਡਾ ਵੱਡਾ ਝੂਠ ਇਹ ਤੋਲਿਆ ਜਾ ਰਿਹਾ। ਇੱਕ ਬੰਦਾ ਜੇਲ੍ਹ ਦੇ ਵਿੱਚ ਹੋਵੇ, ਇੱਕ ਬੰਦੇ ਦੇ ਉਹਦੇ ਉੱਪਰ ਫੇਰ ਐਡੀਆਂ ਐਡੀਆਂ ਗੱਲਾਂ ਦੇ ਇਲਜ਼ਾਮ ਆਉਣੇ, ਉਹ ਮਰਵਾਤਾ ਜੀ, ਉਹ ਆਡੀਓ ਵੀਡੀਓ ਜੋ ਕੁਝ ਫੇਕ ਸਾਰਾ ਕੁਝ ਤਿਆਰ ਕੀਤਾ ਜਾ ਰਿਹਾ। ਉਹ ਬੜੇ ਦੁੱਖ ਦੀ ਗੱਲ ਹੈ ਕਿ ਜੇ ਤੁਹਾਡੀ ਜੇਲ੍ਹ ਦੇ ਵਿੱਚ ਅੰਦਰ ਆ ਉਹ ਬੰਦਾ, ਤੁਹਾਡੇ ਕੋਲੇ ਕਸਟਡੀ ਦੇ ਵਿੱਚ ਅੰਦਰ ਹੈ, ਤੁਹਾਡੇ ਕੋਲੇ ਤੁਹਾਡੀ ਸਰਕਾਰ, ਤੁਹਾਡਾ ਪ੍ਰਸ਼ਾਸਨ, ਤੁਸੀਂ ਫਿਰ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਹੋ ਕਿ ਉਹ ਨੌਜਵਾਨ ਇਹੋ ਜਿਹਾ ਕੁਝ ਕਰ ਰਿਹਾ, ਉਹਨੂੰ ਮਰਵਾ ਰਿਹਾ, ਫੋਨ ਤੇ ਧਮਕੀਆਂ ਦੇ ਰਿਹਾ ਤੁਹਾਡੇ ਕੋਲੇ ਅੰਦਰ। ਇਹ ਬਹੁਤ ਵੱਡਾ ਸਵਾਲ, ਥੋੜਾ ਜਿਹਾ ਸਾਰੇ ਭਰਾ ਇਸ ਚੀਜ਼ ਨੂੰ ਸਮਝਿਓ ਵੀ ਅੰਦਰ ਕਰਾਉਣ ਵਾਲਾ ਕੌਣ ਹੈ, ਤੇ ਅੰਦਰ ਕਰਾਉਣ ਵਾਲੇ ਇਹ ਇਲਜ਼ਾਮ ਲਾਉਂਦੇ ਨੇ ਕਿ ਅੰਮ੍ਰਿਤਪਾਲ ਹਜੇ ਵੀ ਧਮਕਾ ਰਿਹਾ, ਹਜੇ ਵੀ ਮਰਵਾ ਰਿਹਾ ਬੰਦੇ, ਹਜੇ ਵੀ ਸਾਰੇ ਜਿਹੜੇ ਸਰਕਾਰੀ ਇਹ ਤੰਤਰ ਮੰਤਰ ਹੈ, ਸਰਕਾਰੀ ਤੰਤਰ ਮੰਤਰ ਨੂੰ ਤੁਸੀਂ ਆਪ ਸਮਝੋ ਵੀ ਜੇਲ੍ਹਾਂ ਦੇ ਵਿੱਚ ਚਿੜੀ ਨਹੀਂ ਫੜਕਣ ਦਿੰਦੇ। ਜਿਹੜੇ ਆਪਣੇ ਬੰਦੇ ਨੇ ਇਹਨਾਂ ਦੇ, ਉਹ ਜੇਲ੍ਹਾਂ ਦੇ ਵਿੱਚ ਕਿਵੇਂ ਨਜ਼ਾਰੇ ਲੈਂਦੇ ਨੇਗੇ। ਜਿਹੜੇ ਸਰਕਾਰੀ ਬੰਦੇ ਹੁੰਦੇ ਨੇ ਨਾ, ਜੇ ਉਹਨਾਂ ਤੇ ਕੋਈ ਮਾੜਾ ਮੋਟਾ ਪਰਚਾ ਪੈ ਜੇ, ਉਹਨਾਂ ਨੂੰ ਬਹੁਤ ਖੁੱਲ੍ਹ ਹੁੰਦੀ ਹੈ। ਜਿਹੜੇ ਬਾਗੀ ਬੰਦੇ ਹੁੰਦੇ ਨੇ ਨਾ, ਜਿਹੜੇ ਬਾਗੀ ਬੰਦੇ ਹੁੰਦੇ ਨੇ, ਉਹਨਾਂ ਦੀ ਕੋਈ ਇੱਕ ਨਹੀਂ ਸੁਣੀ ਜਾਂਦੀ ਜੇਲ੍ਹਾਂ ਦੇ ਵਿੱਚ ਜਾ ਕੇ। ਕਦੇ ਮਰਜ਼ੀ ਤੁਸੀਂ ਸਾਰੇ ਬੰਦਿਆਂ ਨੂੰ ਪੁੱਛ ਲਿਓ, ਬਥੇਰਿਆਂ ਲੋਕਾਂ ਨੇ ਜੇਲ੍ਹਾਂ ਕੱਟੀਆਂ ਨੇਗੀਆਂ। ਤੇ ਇਸ ਕਰਕੇ ਜਿਨ੍ਹਾਂ ਨੇ ਅੱਤਵਾਦ ਵੇਲੇ ਕਈ ਜਿਹੜੇ ਮੈਂ ਦੇਖਿਆ ਬਰਨਾਲਾ ਜੇਲ੍ਹ ਦੇ ਵਿੱਚ ਜਿਹੜੇ ਇੱਕ ਦੋ ਬੰਦੇ ਅੰਦਰ ਸੀ ਨਾ, ਉਹ ਵੱਡੇ ਵੱਡੇ ਅਫਸਰ ਸੀਗੇ, ਉਹਨਾਂ ਨੂੰ ਇੰਨਾ ਨਜ਼ਾਰਾ ਸੀਗਾ ਜੇਲ੍ਹ ਦੇ ਵਿੱਚ, ਬਸ ਉਹਨਾਂ ਦੇ ਤਾਂ ਜੇਲ੍ਹ ਤਾਂ ਉਹਨਾਂ ਦੇ ਭਾਵੇਂ ਜੇਲ੍ਹ ਹੈ ਨਹੀਂ ਸੀਗੀ, ਪਰ ਜਿਹੜੇ ਬਾਗੀ ਬੰਦੇ ਹੁੰਦੇ ਨੇ, ਉਹਨਾਂ ਲਈ ਜੇਲ੍ਹ ਹੁੰਦੀ ਹੈ। ਇਸ ਕਰਕੇ ਤੁਸੀਂ ਇਸ ਚੀਜ਼ ਦੇ ਸਮਝਦਾਰ ਹੋ ਤੇ ਆਓ ਭਾਈ ਅੰਮ੍ਰਿਤਪਾਲ ਜੀ ਦੇ ਆਪਾਂ ਇਹ ਜਿਹੜਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰੀਏ। ਤੇ ਇਹੀ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਐਨਐਸਏ ਤਹਿਤ ਜਿਹੜਾ ਤੀਜੀ ਵਾਰੀ ਐਨਐਸਏ ਲੱਗਿਆ, ਉਹਦੀ ਆਪਾਂ ਸਖਤ ਵਿਰੋਧ ਕਰੀਏ ਤੇ ਡੀਸੀ ਨੂੰ ਮੰਗ ਪੱਤਰ ਦਈਏ ਵੀ ਤੀਜੀ ਵਾਰੀ ਜਿਹੜਾ ਐਨਐਸਏ ਕਿਉਂ ਲਗਾਇਆ ਜਾ ਰਿਹਾ। ਦੋ ਵਾਰੀ ਜਾਂ ਇੱਕ ਵਾਰੀ ਐਨਐਸਏ ਲੱਗਦਾ ਹੁੰਦਾ, ਤੀਜੀ ਵਾਰੀ ਆਪਣੇ ਕੋਲੇ ਵਧਾ ਵਧਾ ਐਨਐਸਏ ਲਾਈ ਜਾਂਦੇ ਨੇਗੇ। ਇਸ ਤੋਂ ਵੱਡਾ ਧੱਕਾ ਹੋਰ ਇਹ ਕਾਨੂੰਨ ਦੇ ਵਿੱਚ ਕੀ ਹੋਊਗਾ? ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ, ਇੱਥੇ ਬਲਾਤਕਾਰੀ, ਪਤਾ ਨਹੀਂ ਕਿਹੋ ਜਿਹੇ ਪੁੱਠੇ ਸਿੱਧੇ ਕੰਮ ਕਰਨ ਵਾਲੇ ਜੇਲ੍ਹਾਂ ਚੋਂ ਬਾਹਰ ਆ ਗਏ, ਪਰ ਸਾਡੇ ਪਹਿਲਾਂ ਵਾਲੇ ਬੰਦੀ ਸਿੰਘ ਜੇਲ੍ਹਾਂ ਚੋਂ ਨਹੀਂ ਆਏ, ਹੁਣ ਸਾਡੇ ਨਵੇਂ ਨੌਜਵਾਨਾਂ ਨੇ ਲਿਆ ਕੇ ਜੇਲ੍ਹਾਂ ਦੇ ਵਿੱਚ ਬਿਠਾਤੇ। ਇੱਥੋਂ ਪਤਾ ਲੱਗਦਾ ਕਿ ਸਾਡੇ ਨਾਲ ਘੱਟ ਗਿਣਤੀ ਨਾਲ ਕਿਸ ਪ੍ਰਕਾਰ ਦਾ ਧੱਕਾ ਹੋ ਰਿਹਾ। ਇਹ ਸਾਰੇ ਪੰਜਾਬੀਆਂ ਨੂੰ ਆਪਣੇ ਦਿਮਾਗ ਨਾਲ ਸੋਚਣ ਦੀ ਜ਼ਰੂਰਤ ਹੈ। ਸਾਰੇ ਹੀ ਸੋਚੋ, ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਸੋਚੋ ਕਿ ਚੱਲ ਕੀ ਰਿਹਾ। ਆਪਾਂ ਊਈਂ ਨਾ ਇਹਨਾਂ ਪਿੱਛੇ, ਇਹਨਾਂ ਲੋਕਾਂ ਦੀ ਲੜਾਈ ਹੈ ਸਿਰਫ ਪਾਰਟੀਆਂ ਬਚਾਉਣ ਦੀ, ਆਪਣੀ ਲੜਾਈ ਹੈ ਪੰਜਾਬ ਬਚਾਉਣ ਦੀ, ਜਵਾਨੀ ਬਚਾਉਣ ਦੀ, ਕਿਸਾਨੀ ਬਚਾਉਣ ਦੀ। ਇਸ ਕਰਕੇ ਇਹ ਚੀਜ਼ ਨੂੰ ਥੋੜਾ ਜਿਹਾ ਸਮਝ ਕੇ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਹਾਂ ਦਾ ਨਾਰਾ ਮਾਰੀਏ। ਇਹਨਾਂ ਸਾਰੇ ਜਿਹੜੇ ਇਹ ਲੀਡਰ ਨੇਗੇ, ਇਹਨਾਂ ਦੋਗਲਿਆਂ ਦਾ ਖਹਿੜਾ ਛੱਡ ਕੇ ਆਪਾਂ ਆਪਣੇ ਪੰਜਾਬ ਦੀ, ਆਪਾਂ ਆਪਣੇ ਇਸ ਧਰਤੀ ਮਾਂ ਦੀ, ਇਸ ਦੀ ਗੱਲ ਕਰੀਏ। ਇਸ ਕਰਕੇ ਇਹਨਾਂ ਦੀ ਸਿਰਫ ਸਿਰਫ ਇਹਨਾਂ ਕੋਲੇ ਪਾਰਟੀ, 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 ਪਾਰਟੀ।
ਇਸ ਤੋਂ ਉੱਪਰ ਉੱਠ ਕੇ ਆਪਾਂ ਥੋੜਾ ਸੋਚੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਸੁਣਿਆ, ਭਾਨਾ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜੋ ਐਨਐਸਏ ਲਗਾਈ ਗਈ ਆ ਉਸ ਦਾ ਵਿਰੋਧ ਕਰਾਂਗੇ, ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਵਾਂਗੇ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਸ ਤਰੀਕੇ ਦੇ ਨਾਲ ਐਨਐਸਏ ਲਗਾ ਦਿੱਤੀ ਗਈ ਆ। ਤਾਂ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਗਾਇਆ ਗਿਆ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਆਡੀਓ, ਕਥਿਤ ਆਡੀਓ ਜਿਹੜੀ ਵਾਇਰਲ ਹੋਈ ਆ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਨੇ ਆਪਣੀ ਮਾਤਾ ਜੀ ਨੂੰ, ਕਹਿੰਦੇ ਮਾਤਾ ਜੇ ਮੈਨੂੰ ਕੁਝ ਹੋ ਗਿਆ ਤਾਂ ਇਹ ਵੀਡੀਓ ਜਿਹੜੀ, ਇਹ ਆਡੀਓ ਜਿਹੜੀ ਆ ਮੀਡੀਆ ਨੂੰ ਤੁਸੀਂ ਦੇ ਦਿਓ, ਜਿੱਥੇ ਸਾਨੂੰ ਰੱਖਿਆ ਹੋਇਆ ਉੱਥੇ ਨਸ਼ਾ ਤਸਕਰ ਰੱਖੇ ਹੋਏ ਨੇ, ਤਾਂ ਸਾਡੇ ਨਾਲ ਕੁਝ ਵੀ ਵਾਪਰ ਸਕਦਾ, ਸਾਡੇ ਨਾਲ ਕੁਝ ਵੀ ਹੋ ਸਕਦਾ, ਸਾਡੀ ਜਿਹੜੀ ਮਰਿਆਦਾ ਜਿਹੜੀ ਆ ਉਸ ਨੂੰ ਭੰਗ ਕੀਤਾ ਜਾ ਰਿਹਾ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਜਾਂ ਹੋਰ ਸਾਥੀ ਜਿਹੜੇ ਨੇ ਉਹ ਨਸ਼ੇ ਦੇ ਖਿਲਾਫ ਨੇ, ਪਰ ਜਿੱਥੇ ਉਹਨਾਂ ਨੂੰ ਰੱਖਿਆ ਗਿਆ, ਜਿਹੜੀ ਬੈਰਕ ਦੇ ਵਿੱਚ ਰੱਖਿਆ ਗਿਆ ਬਠਿੰਡਾ ਦੀ ਜੇਲ੍ਹ ਦੇ ਵਿੱਚ, ਤਾਂ ਉੱਥੇ ਨਸ਼ਾ ਤਸਕਰਾਂ ਨੂੰ ਰੱਖਿਆ ਗਿਆ, ਵੱਡੇ ਨਸ਼ਾ ਤਸਕਰਾਂ ਨੂੰ। ਤਾਂ ਫਿਰ ਉਹ ਆਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਪ੍ਰਧਾਨ ਮੰਤਰੀ ਬਾਜੇਕੇ ਕਿ ਜੇਕਰ ਸਾਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ। ਤਾਂ ਹੁਣ ਭਾਨਾ ਸਿੱਧੂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਤਾਂ ਆਖਰ ਕਦੋਂ ਤੱਕ ਅੰਮ੍ਰਿਤਪਾਲ ਸਿੰਘ ਜੋ ਕਿ ਐਮਪੀ, ਤੁਸੀਂ ਸੁਣਿਆ, ਭਾਨਾ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜੋ ਐਨਐਸਏ ਲਗਾਈ ਗਈ ਆ ਉਸ ਦਾ ਵਿਰੋਧ ਕਰਾਂਗੇ, ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਵਾਂਗੇ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਸ ਤਰੀਕੇ ਦੇ ਨਾਲ ਐਨਐਸਏ ਲਗਾ ਦਿੱਤੀ ਗਈ ਆ। ਤਾਂ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਗਾਇਆ ਗਿਆ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਆਡੀਓ, ਕਥਿਤ ਆਡੀਓ ਜਿਹੜੀ ਵਾਇਰਲ ਹੋਈ ਆ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਨੇ ਆਪਣੀ ਮਾਤਾ ਜੀ ਨੂੰ।